ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹਿਕ Boutique and Homemade Videos channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਆਪਾਂ ਗਏ ਸੀ ਜੀ ਸੁਨਾਮ, ਚਾਚੂ ਜੀ ਦਾ ਵਿਆਹ ਜਿਹੜਾ ਉਹ ਨੇੜੇ ਲੱਗ ਚੁੱਕਿਆ ਹੈਗਾ ਤੇ ਆਪਾਂ ਸ਼ਾਪਿੰਗ ਕਰਨ ਗਏ ਸੀ ਜੀ ਸੁਨਾਮ ਤੇ ਉੱਥੇ ਆਪਾਂ ਨੇ ਨਗਰ ਕੀਰਤਨ ਦੇ ਵੀ ਦਰਸ਼ਨ ਕੀਤੇ। ਹੁਣ ਆਪਾਂ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਵਾਉਣੇ ਆ, ਪੂਰੀ ਵੀਡੀਓ ਜ਼ਰੂਰ ਦੇਖਿਓ।
ਦੇਖੋ ਜੀ, ਹੁਣ ਆਪਾਂ ਸੁਨਾਮ ਪਹੁੰਚ ਕੇ ਨਗਰ ਕੀਰਤਨ ਦੇ ਦਰਸ਼ਨ ਕੀਤੇ। ਤੁਸੀਂ ਵੀ ਜ਼ਰੂਰ ਦਰਸ਼ਨ ਕਰੋ ਤੇ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ।
ਆਪਣੇ ਘਰੇ ਸੁਖੀ ਜਾਣ, ਗੁਰੂ ਸਭ ਦੇ ਭਲੇ ਕਰੇ, ਜੋ ਤੁਧ ਭਾਵੈ ਸਾਈ ਭਲੀ ਕਾਰ। ਨਿਰੰਕਾਰ। ਨਿਰੰਕਾਰ ਦੇ ਅੱਗੇ ਆਪਾਂ ਅਰਦਾਸ ਕਰੀਏ। ਹਰ ਸਾਲ ਵਿੱਚ ਉਹ ਸਾਰੇ ਸੁਖੀ ਦੁਖੀ ਆਪੋ ਆਪਣੇ ਘਰਾਂ ਨੂੰ ਜਾਣ। ਵਾਹਿਗੁਰੂ ਵਰਤਾਉਣ, ਨਵਾਂ ਸਾਲ ਉਹਨਾਂ ਵਾਸਤੇ ਖੁਸ਼ੀਆਂ ਲੈ ਕੇ ਆਉਣ। ਸਾਡਾ ਮੈਡੀਕਲ ਬਹੁਤ ਇਨਸਾਨ ਸੇਵਾ ਸੰਤ ਬਾਬਾ ਅਤਰ ਸਿੰਘ ਜੀ, ਜੋ ਕਿ ਕਿਸਾਨ ਇੱਥੋਂ ਦੇ ਮਾਰਕੀਟ ਕਮੇਟੀ, ਜੋ ਕਿ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੇ ਸਤਿਗੁਰੂ ਦੇ ਪਾਲਕੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਕੀਰਤਨ ਦਾ ਸ਼ਿੰਗਾਰ ਕਰਦਿਆਂ ਹੋਇਆਂ ਜੀ ਬਹੁਤ ਗੁਰੂਆਂ ਦੀਆਂ ਸੇਵਾਵਾਂ ਨਿਭਾਈਆਂ ਨੇ। ਆਓ, ਅਗਲੀਆਂ ਤੁਕਾਂ ਗੁਰੂ ਸਾਹਿਬ ਦਾ ਸ਼ਬਦ ਆਪਾਂ ਪੜ੍ਹ ਰਹੇ ਹਾਂ। ਤੁਧ ਬਿਨ ਰੋਗ ਰਜਾਈਆਂ ਦਾ ਹੋ ਜਾਣਾ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਤੇਰਾ ਤੇਰਾ ਮੋਗੀ ਖਾਨਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਉਂਕਿ ਗੁਰੂ ਨਾਨਕ ਮਹਾਰਾਜ ਨੇ 13 ਤਰ੍ਹਾਂ ਤੁਕਾਂ ਸੀ ਮੋਦੀਖਾਨੇ ਵਿੱਚ। ਇਹਨਾਂ ਵੱਲੋਂ ਵੀ ਵੀਰਾਂ ਵੱਲੋਂ
ਚੱਲੀਏ।
ਹੁਣ ਚੱਲੇ ਹਾਂ ਜੀ ਆਪਾਂ ਗੁਰੂ ਘਰ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰੂ ਘਰ ਤੇ ਆਪਣੇ ਪਿੰਡ ਘਾਸੀਵਾਲ ਦੇ ਵਿੱਚ।
ਸੋਈ ਜੋਤੀ ਜੋਤ ਮਿਲਾਈਏ, ਨਾਵ ਭੁੱਲੀ ਚੋਟਾ ਖਾਈ, ਬਹੁਤ ਸਿਆਣਪ ਭਰਮ ਨ ਜਾਈ। ਪਚ ਪਚ ਮੁਏ ਅਚੇਤ ਨ ਚੇਤੈ, ਅਜਗਰ ਪਾਰ ਲਦਾਈਏ। ਬਿਨ ਪਾਦ ਗੁਰੂ ਤੈ ਕੋਈ ਨਾਹੀ। ਲਾਹੇ ਮਨ ਤਨ ਅਰਪ ਮਿਲੈ ਜਗ ਜੀਵਨ, ਹਰ ਸਿਉ ਬਣਤ ਬਣਾਈ ਹੇ। ਪ੍ਰਭ ਕੀ ਗਤ ਮਿਤ ਕੋਈ ਨ ਪਾਵੈ, ਜੇ ਕੋ ਵੱਡਾ ਕਹਾ।
ਆਪਣੇ ਪਿੰਡ ਘਾਸੀਵਾਲ ਗੁਰੂ ਘਰ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਕੱਲ੍ਹ ਤੋਂ ਆਰੰਭ ਹੋਏ ਹਨ। ਅਗਲੇ ਦਿਨ ਆਪਾਂ ਸੇਵਾ ਕਰਾਉਣ ਚਲੇ ਗਏ ਸੀ ਤੇ ਕੱਲ੍ਹ ਨੂੰ ਭੋਗ ਪੈਣੇ ਨੇ। ਸ੍ਰੀ ਗੁਰਦੁਆਰਾ ਸਾਹਿਬ ਭੋਗ ਪੈਣਗੇ ਜੀ ਕੱਲ੍ਹ ਨੂੰ।
ਲਾਗੇ ਭੂਖੈ ਪਵੈ ਭਵਾਈ, ਬੂਝੈ ਸ਼ਬਦ ਕਮਾਈ ਹੇ। ਇਕ ਤੀਰਥ ਨਾਵੈ, ਅੰਨ ਨ ਖਾਵੈ, ਇਕ ਅਗਨ ਜਲਾਵੈ ਦੇਖ ਪਾਵੈ। ਰਾਮ ਨਾਮ ਬਿਨ ਮੁਕਤ ਨ ਹੋਈ, ਕਿਤ ਵਿਧ ਪਾਰ ਲੰਘਾਈ ਹੇ। ਮਨਮੁਖ ਰਾਮ ਨ ਜਪੈ ਅਵਾਈ, ਪਚ ਪਚ ਬੂਡੈ ਕੂੜ ਕਮਾਵੈ, ਕੂੜ ਕਾਲ ਵੈਰਾਈ ਹੇ। ਹੁਕਮੀ ਆਵੈ ਹੁਕਮੀ ਜਾਵੈ, ਬੂਝੈ ਹੁਕਮ ਲਾ। ਆਪੇ ਕਰਤਾ ਪੁਰਖ ਵਿਧਾਤਾ, ਜਿਨ ਆਪੇ ਆਪ।
ਹੁਣ ਆ ਗਈ ਜੀ ਆਪਣੀ ਪ੍ਰਸ਼ਾਦਿਆਂ ਦੀ ਸੇਵਾ। ਇਹ ਬੀਬੀਆਂ ਪ੍ਰਸਾਦੇ ਦੀਆਂ ਸੇਵਾ ਕਰ ਰਹੀਆਂ ਨੇ ਜੀ।
ਹੁਣ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਵੀਡੀਓ ਲੈ ਕੇ। ਇੱਥੇ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।